ਤੁਹਾਡੇ ਸਾਰੇ ਪਿਛਲੇ ਅਨੁਭਵ ਅਤੇ ਤੁਹਾਡੇ ਦੁਆਰਾ ਪ੍ਰਾਪਤ ਕੀਤੇ ਗਏ ਸੰਸਕਾਰ, ਉਹ ਪ੍ਰਭਾਵ ਜਿਨ੍ਹਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਹੈ, ਪੂਰੀ ਕੰਡੀਸ਼ਨਿੰਗ, ਤੁਸੀਂ ਉਹਨਾਂ ਸਾਰਿਆਂ ਨੂੰ ਭੂਤਕਾਲ ਦੀ ਚੀਜ਼ ਨਹੀਂ ਕਹਿੰਦੇ। ਤੁਸੀਂ ਉਹਨਾਂ ਨੂੰ ਮੇਰੀ ਪਛਾਣ, ਮੇਰੀ ਮੌਜੂਦਾ ਪਛਾਣ ਕਹਿੰਦੇ ਹੋ। ਆਮ ਤੌਰ ਤੇ ਜਿਸ ਨੂੰ ਤੁਸੀਂ ਵਰਤਮਾਨ ਕਹਿੰਦੇ ਹੋ, ਉਹ ਭੂਤਕਾਲ ਤੋਂ ਇੱਕ ਪ੍ਰਵਾਹ ਤੋਂ ਇਲਾਵਾ ਕੁਝ ਨਹੀਂ ਹੁੰਦਾ। ਇਹ ਡਿਫਾਲਟ ਸਥਿਤੀ ਹੈ। ਇੱਕ ਵਾਰ ਜਦੋਂ ਤੁਸੀਂ ਇਹ ਸਮਝ ਲੈਂਦੇ ਹੋ, ਤਾਂ ਤੁਸੀਂ ਇਹ ਵੀ ਸਮਝ ਜਾਂਦੇ ਹੋ ਕਿ ਇਸ ਵਿੱਚ ਕਿੰਨਾ ਕੁਝ ਗਲਤ ਹੈ ਅਤੇ ਇਹ ਕਿੰਨਾ ਨੁਕਸਾਨ ਪਹੁੰਚਾਉਂਦਾ ਹੈ। ਕਿਉਂਕਿ ਜੇਕਰ ਭੂਤਕਾਲ ਖੁਦ ਵਰਤਮਾਨ ਬਣ ਰਿਹਾ ਹੈ, ਤਾਂ ਆਜ਼ਾਦੀ ਕਿੱਥੇ ਹੈ? ਕੀ ਤੁਸੀਂ ਭੂਤਕਾਲ ਨੂੰ ਬਦਲ ਸਕਦੇ ਹੋ? ਤੁਸੀਂ ਭੂਤਕਾਲ ਨੂੰ ਨਹੀਂ ਬਦਲ ਸਕਦੇ। ਅਤੇ ਭੂਤਕਾਲ ਵਰਤਮਾਨ ਬਣ ਗਿਆ ਹੈ, ਇਸ ਲਈ ਇਸ ਦਾ ਮਤਲਬ ਹੈ ਕਿ ਵਰਤਮਾਨ ਨੂੰ ਵੀ ਤੁਸੀਂ ਬਦਲ ਨਹੀਂ ਸਕਦੇ, ਤੇ ਜੋ ਕੁਝ ਵੀ ਤੁਸੀਂ ਕਰ ਸਕਦੇ ਹੋ, ਉਹ ਕਿੱਥੇ ਕਰ ਸਕਦੇ ਹੋ?
ਵਰਤਮਾਨ ਵਿੱਚ।
ਤੁਸੀਂ ਵਰਤਮਾਨ ਨੂੰ ਬਦਲ ਨਹੀਂ ਸਕਦੇ। ਸਾਰਾ ਕੰਮ ਤਾਂ ਵਰਤਮਾਨ ਵਿੱਚ ਹੀ ਹੋ ਸਕਦਾ ਹੈ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਹੁਣ ਕੁਝ ਕਰ ਹੀ ਨਹੀਂ ਸਕਦੇ। ਫਿਰ ਅਸੀਂ ਕੀ ਹਾਂ? ਅਸੀਂ ਤਾਂ ਇੱਕ ਡਰਿਫਟ ਵੁੱਡ ਹਾਂ। ਅਸੀਂ ਤਾਂ ਉੱਡਦੀ ਧੂੜ ਹਾਂ, ਜਿਸ ਦੇ ਹੱਥ ਵਿੱਚ ਆਪਣਾ ਕੁਝ ਵੀ ਨਹੀਂ। ਜੇ ਪਿਛਲਾ ਸਮਾਂ ਭਵਿੱਖ ਬਣਾਉਂਦਾ ਹੈ, ਤਾਂ ਫਿਰ ਉਹ ਭਵਿੱਖ ਕਿਵੇਂ ਹੋਵੇਗਾ?
past ਵਰਗਾ।
ਅਤੇ ਆਮ ਤੌਰ ਤੇ ਸਾਨੂੰ ਆਪਣਾ ਪਿਛਲਾ ਸਮਾਂ ਪਸੰਦ ਨਹੀਂ ਹੁੰਦਾ, ਤੇ ਭਵਿੱਖ ਵੀ ਉਹੋ ਜਿਹਾ ਹੋਣ ਵਾਲਾ ਹੈ। ਇਹ ਦੋਨੋਂ ਗੱਲਾਂ ਨੂੰ ਮਿਲਾ ਲਈਏ ਤਾਂ ਕੀ ਨਿਕਲਿਆ? ਭਵਿੱਖ ਵੀ ਪਸੰਦ ਨਹੀਂ ਆਉਣ ਵਾਲਾ। ਕਿੰਨਾ ਕਿੰਨਾ ਨੂੰ ਅਜਿਹੀ ਜ਼ਿੰਦਗੀ ਚਾਹੀਦੀ ਹੈ ਜਿਸ ਵਿੱਚ ਪਹਿਲਾਂ ਤੋਂ ਹੀ ਪਤਾ ਹੈ ਕਿ ਭਵਿੱਖ ਚੰਗਾ ਨਹੀਂ ਹੋਵੇਗਾ? ਇਹ ਤਾਂ ਹੱਥ ਚੁੱਕਣ ਵਾਲੇ ਸਨ। ਹਾਂ, ਫਿਰ ਕ੍ਰਿਕਟ ਵਿੱਚ ਅੰਪਾਇਰ ਕਈ ਵਾਰੀ ਅਜਿਹਾ ਕਰਦੇ ਹਨ, ਜੇ ਬਹੁਤ ਜ਼ੋਰ ਨਾਲ ਅਪੀਲ ਕਰੋ ਤਾਂ ਹੱਥ ਚੁੱਕਦੇ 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 ਇੱਕ ਵਾਰੀ ਤਾਂ ਉਸਨੇ ਹੱਥ ਚੁੱਕ ਕੇ ਨੱਕ 'ਚ ਪਾ ਲਿਆ ਸੀ। ਨਹੀਂ, ਵਧੀਆ ਕੀਤਾ, ਇਮਾਨਦਾਰੀ ਦੀ ਗੱਲ ਹੈ, ਇੱਥੋਂ ਤੱਕ ਗਿਆ ਪਰ ਪੂਰਾ ਨਹੀਂ ਗਿਆ। ਤਾਂ ਤੁਹਾਨੂੰ ਕੋਈ ਸੋਚ ਸਮਝ ਕੇ ਕੋਸ਼ਿਸ਼ ਕਰਨ ਦੀ ਲੋੜ ਨਹੀਂ ਕਿ ਤੁਸੀਂ ਪਿਛਲੇ ਸਮੇਂ ਦੀ ਕਠਪੁਤਲੀ ਬਣ ਜਾਓ। ਤੁਸੀਂ ਤਾਂ ਪਹਿਲਾਂ ਹੀ ਉਹੀ ਹੋ। ਹਾਂ, ਉਸ ਤੋਂ ਮੁਕਤ ਹੋਣ ਲਈ ਤੁਹਾਨੂੰ ਜ਼ਰੂਰ ਸੱਚੇ ਦਿਲੋਂ ਕੋਸ਼ਿਸ਼ ਕਰਨੀ ਪਵੇਗੀ।